ਆਹ ਸੰਦੂਕ ਖੋਲਣੀ ਆ?
ਆਹ ਸੰਦੂਕ ਖੋਲਣੀ।
ਆ ਮੈਂ ਹੁਣ ਖੋਲ ਦਿੰਦਾ। ਲੈ, ਸੰਦੂਕ ਖੋਲਣੀ ਆ।
ਬਰਾੜਾ।
ਹਾਂ।
ਆਹ ਖੋਲ ਲਾ ਸੰਦੂਕ।
ਹਾਂ।
ਠੀਕ ਆ?
ਹਾਂ।
ਤੇ ਆਹ ਤਸਵੀਰ ਤੈਨੂੰ ਦੇ ਦੂੰਗਾ।
ਗਿਫਟ?
ਗਿਫਟ।
ਆਹ ਸੰਦੂਕ ਖੋਲਣੀ ਆ?
ਆਹ ਸੰਦੂਕ ਖੋਲਣੀ।
ਆ ਮੈਂ ਹੁਣ ਖੋਲ ਦਿੰਦਾ। ਲੈ, ਸੰਦੂਕ ਖੋਲਣੀ ਆ। ਗੱਲਾਂ ਕੀ ਕਰਦਾ? ਜਾ ਯਾਰ, ਜਾ ਭਰਾਵਾ। ਫਿਰ ਕੀ ਹੋ ਗਿਆ? ਖੋਲਤੀ, ਲੈ ਲੈ।
ਹਾਂ।
ਆ ਖੋਲਤੀ ਸੰਦੂਕ। ਉਹ ਕਿ ਸੰਦੂਕ ਨਹੀਂ ਖੋਲਦੀ, ਕਿੱਡੀ ਗੱਲ ਆ।
ਹਾਂ, ਖੁੱਲ ਗਈ ਤੇ ਖੁੱਲ ਗਿਆ। ਥੱਲੇ ਵੀ ਆ।
ਦੇ ਨਾ ਬਾਈ। ਹਾਂ,
ਆ ਥੱਲੇ ਵੀ ਆ ਭਰਾਵਾ। ਉਹ ਖਾਨਾ ਥੱਲੇ ਆਹ ਜਿਹੜਾ ਥੱਲੇ ਬਣਾਇਆ ਵੇਖ ਓਏ, ਆ ਇੱਥੋਂ ਤੱਕ ਹੀ ਆ।
ਕਿਹੜੀ ਥੱਲੇ ਕੀ ਆ? ਥੱਲੇ ਤਾਂ ਇੱਥੇ ਬਾਰੀ ਆ।
ਤੂੰ ਖੋਲ, ਬਾਰੀ ਹੈਗੀ, ਇਹ ਵੀ ਤੈਨੂੰ ਮੈਂ ਦੱਸ ਦਿੰਨਾ। ਆ ਵੇਖ, ਆ ਵੇਖ, ਹੁਣ ਖਾਨਾ ਇੱਥੇ ਤੋਂ ਇੱਥੋਂ ਤੱਕ ਆ।
ਔਰ ਨਹੀਂ, ਹਾਂ, ਅੱਛਾ, ਇਹੋ ਜਿਹਾ ਖਾਨਾ ਥੱਲੇ ਆ।
ਥੱਲੇ ਇੱਕ ਹੋਰ।
ਜੇ ਬਾਈ ਤੂੰ ਝੇੜ ਕਰਦਾ ਦੇ ਹੁੰਦਾ ਮਾਰਾ।
ਉਹ ਨਹੀਂ ਯਾਰ, ਮਜ਼ਾਕ ਨਹੀਂ ਕਰਦਾ ਮੈਂ, ਸੱਚੀ ਖੋਲ ਯਾਰ।
ਯਾਰ ਬਾਈ, ਕਿਆ ਧੱਕਾ ਯਾਰ, ਕਮਾਲ ਹੋ ਗਈ ਯਾਰ। ਆਹ ਤਾਂ ਯਾਰ ਬਾਈ, ਆਹ ਤਾਂ ਦਰਸ਼ਕੋ ਝੇੜ ਹੀ ਕਰਤੀ ਤੂੰ ਬਾਈ।
ਝੇੜ ਕਾਹਨੂੰ ਬਈ, ਆਹ ਵੇਖ, ਆਹ ਤਸਵੀਰ ਵੇਖ ਕਿੰਨੀ ਸੋਹਣੀ ਬਣੀ ਆ ਬਾਬੇ ਨਾਨਕ ਦੀ ਨਾ।
ਉਤਲੀ ਦੀ ਗੱਲ ਹੋਈ ਸੀ ਯਾਰ ਬਾਬੇ ਨਾਲ।
ਰੋਜ਼ ਤੜਕੇ ਉੱਠ ਕੇ ਮੱਥਾ ਟੇਕਿਆ ਕਰਾਂਗੇ ਆਪਾਂ।
ਸਵਾਲ ਆ ਦਰਸ਼ਕੋ, ਗਿਫਟ ਵੀ ਬਹੁਤ ਸੋਹਣਾ। ਆ ਜਾਓ ਲਾਈਏ ਦਿਮਾਗ ਆਪਾਂ ਮਾੜਾ ਮੋਟਾ ਦੇਖ ਗਏ। ਮੇਰੇ ਹਿਸਾਬ ਨਾਲ ਨਾ ਪੁਰਾਣੀਆਂ ਆ ਵੀ ਯਾਰ। ਪ੍ਰਦੀਪ ਦੱਸ ਦੇ ਯਾਰ ਮਾੜੀ ਮੋਟੀ ਹੈ।
ਜੇ ਦੱਸਤਾ ਬਈ ਫਿਰ ਗਿਫਟ ਨਹੀਂ ਮਿਲਣਾ ਯਾਰ, ਐ ਨਾ ਕਰਿਆ ਕਰ ਯਾਰ।
ਨਹੀਂ ਯਾਰ, ਐਂ ਤਾਂ ਨਾ ਕਰ ਯਾਰ।
ਇਹ ਵੇਖ ਯਾਰ, ਆਪਾਂ ਤੜਕੇ ਉੱਠ ਕੇ ਨਾ ਬਾਬੇ ਨਾਨਕ ਨੂੰ ਧਿਆਉਣਾ ਹਨਾ, ਬਾਬੇ ਨਾਨਕ ਦਾ ਨਾਮ ਲੈ ਕੇ ਆਪਾਂ ਚੱਲਣਾ ਹਨਾ।
ਹੈ ਉਹ ਤਾਂ ਤੇਰੀ ਮੈਂ ਤੇਰੀ ਗੱਲ ਮੰਨਦਾ ਹੈ ਤੇ ਯਾਰ ਫਿਰ ਐਂ ਤਾਂ ਨਾ ਕਰ ਪਤਾ ਵੀ ਕੋਈ ਮੈਨੂੰ ਦੱਸ ਰਾਹ।
ਰਾਹ ਰਾਹ ਪੈ ਜਾਣਾ ਜਾਂ ਵਾਹ ਪੈ ਜਾਣਾ।
ਹਾਂ, ਕੋਈ ਮਾੜਾ ਮੋਟਾ ਵਾਹ ਤਾਂ ਪੈ ਗਿਆ ਹੁਣ। ਮੈਂ ਤਾਂ ਕਿਹਾ ਸੰਦੂਕ ਹੀ ਖੋਲਣੀ, ਕਿੱਡੀ ਕੁ ਚੀਜ਼ ਹੈ। ਨਹੀਂ ਸੱਚੀ ਯਾਰ ਭਾਈ ਹੈਗੀ ਹੈ, ਚੌੜ ਤਾਂ ਨਹੀਂ ਕਰਦਾ?
ਹਾਂ ਬਈ ਖੁੱਲਦੀ ਆ ਵੇਖ। ਹੈ ਹੈਗੀ ਆ।
ਹੈਗੀ ਹੈ ਸੱਚੀ।
ਹਾਂ
ਯਾਰ ਧੱਕਾ ਯਾਰ, ਆ ਬਾਰੀ ਤਾਂ ਹੈਗੀ ਹੈ, ਇਹਨਾਂ ਦਾ ਮੈਨੂੰ ਪਤਾ ਲੱਗ ਗਿਆ।
ਹਾਂ,
ਪਰ ਇਹ ਖੁੱਲਦੀ ਕਿ ਆਇਆ ਤਾਂ ਦੱਸ ਮੈਨੂੰ, ਅੰਦਰੋਂ ਤਾਂ ਨਹੀਂ ਖੁੱਲਦੀ ਖਲਦੀ?
ਬਾ ਮਾਰ ਮੱਥਾ ਕਦੋਂ ਤਾਂ ਖੁੱਲੂ।
ਮਾ ਯਾਰ, ਆਹ ਕੁਛ ਲਾਈ ਬੈਠਾ ਬਾਈ ਯਾਰ। ਬਾਈ ਮੇਰੀ ਤਾਂ ਪਿਆ ਯਾਰ। ਉਹ ਯਾਰ ਵੀਡੀਓ ਬਹੁਤ ਲੰਮੀ ਜਾ ਉਡੂ ਐ ਤਾਂ।
ਭੈਣ ਹੋ ਗਈ ਯਾਰ। ਹੈ
ਤੂੰ ਖੋਲ ਦੇ ਯਾਰ, ਮੈਂ ਤਾਂ ਆਹ ਦੇ ਦੇ ਫਿਰ ਹੈ ਤਾਂ ਫਿਰ ਪਤਾ ਤਾਂ ਲੱਗੇ ਫਿਰ।
ਐ ਨਾ
ਚੱਲ ਚੱਲ, ਇਹ ਆਪਾਂ ਬਾਅਦ ਚ ਕਰ ਲਾਂਗੇ ਯਾਰ ਗਿਫਟ, ਠੀਕ ਆ?
ਹੈ
ਆਪਾਂ ਮੈਨੂੰ ਹੁਣ ਤੂੰ ਹੀ ਦੱਸ ਵੀ ਕਿਵੇਂ ਖੁੱਲੂਗੀ। ਮੇਰੇ ਤਾਂ ਬਾਈ ਖਤਮ ਆ ਖੇਡਾ ਯਾਰ ਕੰਮ।
ਠੀਕ ਆ,
ਖੁੱਲਦੀ ਨਹੀਂ ਬਾਈ, ਹੁਣ ਤੂੰ ਆਪ ਹੀ ਦੇਖ ਲੈ ਕਿੱਥੇ ਯਾਰ ਖੁੱਲੂਗੀ ਹੁਣ।
ਖੁੱਲੂਗੀ ਯਾਰ।
ਫਿਰ ਖੋਲ ਦੇ ਯਾਰ।
ਜੇ ਮੈਂ ਖੋਲਤੀ ਮੈਨੂੰ ਕੀ ਦੇਗਾ?
ਤੈਨੂੰ ਮੈਂ ਨਾ ਥਾਪੀ ਦੇਊਂਗਾ ਵੀ ਬਹੁਤ ਸੋਹਣੀ ਬਣਾਈ ਆ।
ਹਾਂ ਥਾਪੀ
ਦੇਖੋ ਇੱਧਰ ਦੋਸਤੋ, ਬਹੁਤ ਘੈਂਟ ਪੰਜਾਬ ਦਾ ਉੱਤੇ ਉਹ ਲੋਗੋ ਲੱਗਿਆ। ਇੱਧਰ ਵੇਖੋ ਇੱਧਰ ਬਾਈ, ਆ ਮੋਰਨੀਆਂ ਵੇਖ, ਆ ਬਹੁਤ ਘੈਂਟ ਬਹੁਤ ਬਣਾਈ ਆ, ਸਿਰਾ ਬੰਬ। ਇਹ ਦੇਊਂਗਾ ਤੈਨੂੰ ਮੈਂ।
ਇਹ ਦੇ ਪੰਪ।
ਹਾਂ, ਇਹ ਮੈਂ ਇੱਥੋਂ ਨਹੀਂ ਖੋਲਦੀ ਬਾਈ। ਹੁਣ ਤੂੰ ਐਂ ਕਰ, ਇਹ ਨਹੀਂ ਰੱਖਦਾ ਨਹੀਂ ਮੈਂ ਰੱਖ ਦੂੰਗਾ ਪੁੱਛ ਹੈ।
ਹਾਂ ਹੈ ਚੱਲ ਕੋਈ ਨਹੀਂ,
ਮੈਨੂੰ ਖੋਲ ਕੇ ਦਿਖਾਓ ਕਿੱਥੋਂ ਖੋਲਦਾ। ਆ ਕੀ ਓਏ, ਆ ਕੀ ਹੈ ਓਏ?
ਖੁੱਲ ਗਈ, ਖੁੱਲ ਗਈ।
ਆ ਕਿੱਥੋਂ ਖੋਲਤੀ? ਆ ਫੜ, ਆ ਕੀ ਆ? ਕੀ ਆ ਪ੍ਰੋਜੈਕਟ ਕੱਢਿਆ ਓਏ? ਆ ਵੇਖ ਲਓ ਦੋਸਤੋ।